ਹਾਂਜੀ ਮਿੱਤਰੋ, Sidhu Dairy Farm Mansa ਤੁਹਾਡਾ ਸਭ ਦਾ ਸਵਾਗਤ ਹੈ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰਵਾਲ ਜੀ।
ਕੀ ਨਾਮ ਹੈ ਜੀ ਆਪਣਾ? ਵੀਰਵਾਲ ਜੀ। ਪਿੰਡ ਕਿਹੜਾ ਜੀ?
ਬਗਰੌਲ।
ਬਗਰੌਲ। ਫੋਨ ਨੰਬਰ ਕਿੰਨਾ ਜੀ?
ਫੋਨ ਨੰਬਰ ਅਠਾਨਵੇਂ ਇੱਕ ਇਕਵੰਜਾ ਚੁਤਾਲੀ ਸੱਤ ਇਕੱਤੀ।
ਜੀ। ਤੇ ਜੋ ਪਿੱਛਾ ਦਿਖਾਉਂਦਾ ਜਾਨਵਰ, ਉਹ ਆਪਣੀ ਮੱਝ ਹੈ ਜਾਂ ਗਾਂ ਹੈ ਜੀ?
ਗਾਂ ਹੈ ਜੀ।
ਸੂਈ ਹੋਈ ਹੈ ਜਾਂ ਸੂਣ ਵਾਲੀ ਹੈ ਜੀ?
ਸੂਣ ਵਾਲੀ ਹੈ।
ਸੂਣ ਵਾਲੀ ਹੈ ਜੀ। ਤੇ ਤੁਸੀਂ ਪਹਿਲਾਂ ਦਵਾਈ ਯੂਜ਼ ਕੀਤੀ ਹੈ ਜਾਂ ਕਿਸੇ ਨੇ ਦੱਸਿਆ ਤੁਹਾਨੂੰ?
ਸਾਨੇ ਯੂਜ਼ ਨਹੀਂ ਕੀਤੀ ਜੀ, ਇਹਨੂੰ ਨੰਬਰਦਾਰ ਸਾਹਿਬ ਲੈ।
ਅੱਛਾ ਜੀ, ਬਾਈ ਲਿਆਏ ਤੁਹਾਨੂੰ। ਤੁਸੀਂ ਤਾਂ ਮੰਨ ਲਓ ਹਜੇ ਰਿਜ਼ਲਟ ਇਹਦਾ ਵਰਤੇ ਤੋਂ ਦੱਸ ਸਕਦੇ ਹੋ, ਹਜੇ ਤੁਹਾਨੂੰ ਕੋਈ ਪਤਾ ਨਹੀਂ।
ਹਜੇ ਕੋਈ ਪਤਾ ਨਹੀਂ।
ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਕੀ ਨਾਮ ਹੈ ਜੀ ਆਪਣਾ?
ਪਵਿੱਤਰ ਸਿੰਘ ਜੀ।
ਪਵਿੱਤਰ ਸਿੰਘ। ਫੋਨ ਨੰਬਰ ਕਿੰਨਾ ਜੀ?
ਅਠਾਨਵੇਂ ਇੱਕ ਪੰਤਾਲੀ ਇਕਵੰਜਾ ਛੇ ਚੌਦਾਂ।
ਜੀ। ਆਪਾਂ ਦਵਾਈ ਪਹਿਲਾਂ ਵਰਤੀ ਹੈ ਜੀ?
ਹਾਂਜੀ ਹਾਂ।
ਕੈ ਪਸ਼ੂਆਂ ਦੀ ਵਰਤੀ ਹੈ ਜੀ?
ਕਿਤੇ ਵਰਤੀ ਤੀ।
ਇੱਕ ਦੇ ਵਰਤੀ ਸੀ। ਮੱਝ ਸੀ ਉਹ ਗਾਂ ਸੀ ਜੀ?
ਮੱਝ ਦੀ ਜੀ।
ਮੱਝ ਸੀ। ਸੂਈ ਹੋਈ ਸੀ ਜਾਂ ਸੂਣ ਵਾਲੀ ਸੀ ਜੀ?
ਸੂਣ ਵਾਲੀ ਹੋਤੀ ਜੀ।
ਸੂਣ ਵਾਲੀ ਸੀ। ਤੇ ਦਵਾਈ ਨੇ ਕੋਈ ਸਾਈਡ ਇਫੈਕਟ ਤਾਂ ਨਹੀਂ ਦਿਖਾਇਆ? ਬੱਚੇ ਵਿੱਚ ਨਾ ਵਹਿਮ ਕਰ ਜਾਂਦੇ ਹੈਗੇ ਵੀ ਕੋਈ ਦੁੱਧ ਨਾ ਘਟ ਜੇ ਜਾਂ ਵੱਧ ਜੇ ਜਾਂ ਕੋਈ ਲੇਵਾ ਨਾ ਘਟ ਜੇ, ਕੋਈ ਚੱਕਰ ਨਹੀਂ ਪਿਆ ਜੀ?
ਨਾ ਜੀ, ਨਾ, ਜਮੀ। ਨਾ, ਕੋਈ ਚੱਕਰ ਨਹੀਂ ਵੀਰੇ।
ਤੇ ਭਾਰ ਬੰਦ ਹੋ ਗਏ ਸੀ ਜੀ?
ਹਾਂ ਜੀ, ਜਾਣ।
ਹੁਣ ਕਿਵੇਂ ਹੈਗੀ ਉਹ?
ਠੀਕ ਹੈ ਐਨ।
ਜਮਾ ਠੀਕ ਹੈ ਜੀ। ਤੇ ਕਿਵੇਂ ਲੱਗਿਆ ਤੁਹਾਨੂੰ ਰਿਜ਼ਲਟ ਦਵਾਈ ਦਾ ਜੀ?
ਬਹੁਤ ਵਧੀਆ ਲੱਗਿਆ ਵੀਰੇ, ਟੀਕੇ ਟੂਕਿਆਂ ਨਾਲੋਂ ਹੋਰ ਜਿਹੜੀਆਂ ਆਪਾਂ ਸਵਾਹ ਖਵਾਉਣੇ ਆ, ਬਘਿਆੜੀ ਬੂੜੀ ਲਾਉਣੇ ਆ, ਉਹਦੇ ਨਾਲ ਤਾਂ ਬਹੁਤ ਬਿਹਤਰ ਚੀਜ਼ ਹੈ।
ਜੀ। ਤੇ ਇੱਕ ਬਾਈ ਜੀ, ਇਹ ਸੋਨੂੰ ਫਿਰ ਕਿੱਥੋਂ ਪਤਾ ਲੱਗਿਆ ਸੀ? ਤੁਸੀਂ ਪਹਿਲਾਂ ਵੀਡੀਓ ਦੇਖੀ ਸੀ ਜਾਂ ਕਿਸੇ ਨੇ ਦੱਸਿਆ ਸੀ?
ਇਹ ਪਿੰਡ ਦਾ ਮੁੰਡਾ ਲੈ ਕੇ ਗਿਆ ਸੀ ਜੀ, ਉਹਨੇ
ਅੱਛਾ, ਤੁਹਾਡੇ ਪਿੰਡ 'ਚ ਪਹਿਲਾਂ ਵੀ ਕਿਸੇ ਨੇ ਵਰਤੀ ਹੈ ਜੀ?
ਪਹਿਲਾਂ ਵੀ ਵਰਤੀ ਹੈ ਜੀ।
ਅੱਛਾ, ਉਹਦੇ ਵੀ ਪਸ਼ੂ ਠੀਕ ਹੈ ਜੀ?
ਹਾਂਜੀ।
ਉਹਨਾਂ ਦੇ ਕਹਿਣ ਤੇ ਤੁਸੀਂ ਆਏ ਸੀ ਜੀ?
ਹਾਂਜੀ ਹਾਂ।
ਠੀਕ ਹੈ ਜੀ। ਬਾਈ ਜੀ, ਪਹਿਲੀ ਗੱਲ ਤਾਂ ਦੇਖੋ, ਦਿਨ ਵਿੱਚ ਇੱਕ ਵਾਰ ਦਵਾਈ ਦੇਣੀ ਹੈ। ਪਹਿਲੇ ਦਿਨ ਢਾਈ ਸੌ ਗ੍ਰਾਮ ਜੀ, ਦੂਜੇ ਦਿਨ ਢਾਈ ਸੌ ਗ੍ਰਾਮ।
ਠੀਕ ਹੈ ਜੀ।
ਠੀਕ ਹੈ ਜੀ। ਦੋ ਦਿਨ ਢਾਈ ਢਾਈ ਸੌ ਗ੍ਰਾਮ ਦਵਾਈ ਦੇ ਕੇ ਤੀਜੇ ਦਿਨ ਮੈਨੂੰ ਫੋਨ ਜ਼ਰੂਰ ਕਰਨਾ ਜੀ।
ਠੀਕ ਹੈ।
ਤੇ ਸਵੇਰ ਤੋਂ, ਸ਼ਾਮ ਤੋਂ, ਦੁਪਹਿਰ ਤੋਂ, ਜਦੋਂ ਮਰਜ਼ੀ ਦਿਓ। ਦਿਨ ਵਿੱਚ ਸਿਰਫ ਇੱਕ ਵਾਰ ਦਵਾਈ ਦੇਣੀ ਹੈ। ਜਿਹੜੀ ਦਵਾਈ ਇਹ ਹੈ, ਇਹਨੂੰ ਪੈਕਟ ਚੋਂ ਬਾਹਰ ਕੱਢ ਕੇ ਕਿਸੇ ਖੁੱਲੇ ਬਰਤਨ 'ਚ ਰੱਖ ਦਿਓ, ਜਿਵੇਂ ਬੱਠਲ ਜਾਂ ਬਾਲਟੀ 'ਚ।
ਠੀਕ ਹੈ ਜੀ।
ਠੀਕ ਹੈ ਜੀ। ਸ਼ਾਮੇ ਨਾ ਧੁੱਪ ਲੱਗੇ ਨਾ ਤਰੇੜ ਲੱਗੇ।
ਠੀਕ।
ਠੀਕ ਹੈ ਜੀ, ਧੰਨਵਾਦ ਜੀ।